ਉਹ ਵੀ ਮਿੱਤਰੋ, ਹੁਣ ਆਪਾਂ ਜਾ ਰਹੇ ਹਾਂ ਲਹਿਰੇ ਐਗਜੀਬਿਸ਼ਨ ਦੇ ਵਿੱਚ। ਆਪਾਂ ਨੂੰ ਸਨਮਾਨਿਤ ਕੀਤਾ ਸੀ। ਤਿਆਰ ਹੋ ਕੇ ਸੂਟ, ਬਸ ਅਸੀਂ ਪਹੁੰਚਣ ਵਾਲੇ ਹਾਂ ਥੋੜੇ ਟਾਈਮ ਤੱਕ।
ਲਾਈ ਬਿੰਦੀ ਕਾਲੀ ਸੋਹਣੀ ਐ, ਹਾਂ ਦੀ ਏ, ਹਾਏ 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 ਹਾਏ, ਹਾਂ ਦੀ ਏ, ਤੂੰ ਸੋਹਣੀ ਨਹੀਂ ਨੀ ਬਾਹਲੀ ਸੋਹਣੀ ਐ।
ਵੇਲੇ ਬੈਠ ਕੇ ਤੂੰ ਬਣਾਇਆ ਹੋਣਾ ਏ। ਹਾਰ ਦਿਆ ਹੋ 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 ਹੋ, ਹਾਰ ਦਿਆ ਤੂੰ ਸੋਹਣਾ ਨਹੀਂ ਵੇ, ਬਾਹਲਾ ਸੋਹਣਾ ਏ। ਹਾਰ ਦਿਆ ਤੂੰ ਸੋਹਣਾ ਨਹੀਂ ਵੇ।
ਲੋ ਜੀ ਮਿੱਤਰੋ, ਹੁਣ ਆਪਾਂ ਆ ਗਏ ਜੀ ਪੀ ਐਫ ਪੈਲਸ ਚ ਲਹਿਰਾ ਗਾਗਾ ਵਿਖੇ। ਲੋ ਵੀ ਹੁਣ ਆਪਣਾ ਖਾਣ ਪੀਣ ਦਾ ਪ੍ਰੋਗਰਾਮ ਕੀਤਾ ਗਿਆ ਸੀ, ਅਸੀਂ ਆ ਗਏ। ਹੁਣ ਖਾਵਾਂਗੇ ਆਪਾਂ ਸਾਰੇ ਬਰਫੀਆਂ, ਬਿਸਕੁਟ ਵਗੈਰਾ। ਅਸੀਂ ਵੀ ਇੰਤਜ਼ਾਰ ਕਰ ਰਹੇ ਹਾਂ। ਹੁਣ ਚਾਹ ਵਗੈਰਾ ਚੱਕਾਂਗੇ ਆਪਾਂ, ਹੁਣ ਖਾਵਾਂਗੇ ਬਸ ਸਾਰੇ। ਪਰ ਲੋ ਜੀ, ਆਪਾਂ ਨੂੰ ਫਿਰ ਇੰਸਟਾਗ੍ਰਾਮ ਤੇ YouTube ਤੇ ਫੇਮਸ ਰਾਣੋ ਕੌਰ ਮਿਲੇ। ਇਹਨਾਂ ਦਾ ਨੇਚਰ ਆਪਾਂ ਨੂੰ ਬਹੁਤ ਵਧੀਆ ਲੱਗਿਆ। ਆਪਾਂ ਨੇ ਬਹਿ ਕੇ ਇਹਨਾਂ ਨਾਲ ਗੱਲਬਾਤ ਕੀਤੀ ਤੇ ਮੇਰੇ ਹਸਬੈਂਡ ਵੀ ਇਹਨਾਂ ਨੂੰ ਮਿਲੇ। ਇਹਨਾਂ ਦੇ ਜਿਹੜੇ ਵੀਡੀਓ ਤੇ ਬਣਾਉਂਦੇ ਨੇ, ਉਹ ਵੀ ਇਹਨਾਂ ਸਾਨੂੰ ਦੋਨਾਂ ਨੂੰ ਮਿਲੇ। ਤੇ ਬਸ ਹੁਣ ਇਹਨਾਂ ਨੇ ਆਪਣੇ ਨਾਲ ਫੋਟੋਆਂ ਕਰਵਾਈਆਂ, ਵੀਡੀਓ ਵਗੈਰਾ ਵੀ ਬਣਵਾਈ ਅਸੀਂ, ਉਹ ਵੀ ਆਪਾਂ ਇੰਸਟਾ ਤੇ ਅਪਲੋਡ ਕਰਾਂਗੇ। ਬਾਕੀ ਤੁਸੀਂ ਸਾਨੂੰ ਇਹਨਾਂ ਸਿਸਟਰ ਨੂੰ ਹਨਾ ਸਪੋਰਟ ਕਰੋ ਤਾਂ ਕਿ ਆਪਣੇ ਫਾਲੋਅਰ ਵੀ ਵਗੈਰਾ ਵਧੀਆ ਹੋਣ, ਆਪਾਂ ਨੂੰ ਲੋਕ ਹੋਰ ਵੀ ਪਿਆਰ ਦੇਣ, ਜਿਵੇਂ ਇਹਨਾਂ ਨੇ ਸਾਨੂੰ ਪਿਆਰ ਦਿੱਤਾ ਹਨਾ। ਅਸੀਂ ਵੀ ਇਹਨਾਂ ਨਾਲ ਬਹੁਤ ਵਧੀਆ ਗੱਲ ਕੀਤੀ। ਲੋ ਹੁਣ ਇਹਨਾਂ ਨੂੰ ਸਿਸਟਰ ਨੂੰ ਹਨਾ ਸਾਰੇ ਫੋਲੋ ਕਰੋ, ਇਹਨਾਂ ਦਾ ਚੈਨਲ ਵੀ ਸਬਸਕ੍ਰਾਈਬ ਕਰੋ। ਇਹਨਾਂ ਦੇ ਵੀਡੀਓ ਵੀ ਬਹੁਤ ਸੋਹਣੀਆਂ ਹੁੰਦੀਆਂ ਨੇ, ਜਿਵੇਂ ਆਪਣੀਆਂ ਵੀਡੀਓ ਸੋਹਣੀਆਂ ਹੁੰਦੀਆਂ ਨੇ, ਇਹਨਾਂ ਦੀਆਂ ਵੀ ਘੈਂਟ ਹੁੰਦੀਆਂ ਨੇ ਵੀਡੀਓ, ਮਤਲਬ ਪੂਰੀਆਂ ਬਹੁਤ ਪਿਆਰ ਦਿੰਦੇ ਨੇ ਲੋਕਾਂ ਨੂੰ ਇਹ। ਤੇ ਸਾਨੂੰ ਇਸ ਤੋਂ ਬਾਅਦ ਹਨਾ ਆਪਣੇ ਫੇਮਸ ਸਟਾਰ ਲਵਪ੍ਰੀਤ ਘੁੰਮਣ ਮਿਲੇ। ਇਹਨਾਂ ਨੇ ਵੀ ਆਪਣੇ ਨਾਲ ਫੋਟੋ ਕਰਵਾਈ, ਇਹਨਾਂ ਨੇ ਵੀ ਬਹੁਤ ਪਿਆਰ ਦਿੱਤਾ ਹਨਾ। ਇਹਨਾਂ ਦਾ ਨੇਚਰ ਵੀ ਸਾਨੂੰ ਵਧੀਆ ਲੱਗਿਆ ਤੇ ਤੁਸੀਂ ਸਾਰੇ ਫੋਲੋ। ਤੇ ਜਿਹੜਾ ਲਹਿਰੇ ਐਗਜੀਬਿਸ਼ਨ ਲੱਗਿਆ ਸੀ, ਇੱਥੇ ਵੀ ਕਈ ਸਟਾਲਾਂ ਲੱਗੀਆਂ ਹੋਈਆਂ ਸੀ ਹਨਾ। ਮੈਨੂੰ ਵੀ ਸੂਟ ਬਹੁਤ ਘੈਂਟ ਲੱਗੇ। ਬਾਕੀ ਹਾਂ, ਸਭ ਦੇ ਇਹਨਾਂ ਦੇ ਸੂਟ ਦੇ ਰੇਟ ਵੀ ਠੀਕ ਸੀਗੇ, ਮੈਨੂੰ ਬੁਟੀਕਾਂ ਵਾਂਗੂ ਸਹੀ ਲੱਗੇ। ਬਟ ਜਾ ਕੇ ਵੀ ਪਤਾ ਲੱਗਿਆ, ਮੈਨੇ ਦੇਖਿਆ ਵੀ ਸੂਟ ਹਾਂ ਹੈਗੇ ਨੇ ਇੰਨੇ ਪ੍ਰਾਈਸ ਦੇ, ਵਧੀਆ ਸੀ। ਸੂਟ ਦੀ ਕੰਡੀਸ਼ਨ ਵਗੈਰਾ ਗੁੱਡ ਸੀ। ਔਰ ਤੇ ਇਹ ਬਲੈਕ ਵਾਲਾ ਸੂਟ ਵੀ ਮੈਨੂੰ ਬਹੁਤ ਪਸੰਦ ਆਇਆ। ਆ ਯੈਲੋ ਵਾਲਾ ਵੀ ਵਧੀਆ ਸੀ ਪੇਂਟ ਕੀਤਾ ਹੋਇਆ। ਤੇ ਆ ਬਾਕੀ ਵੀ ਸਾਰੇ ਪਿੱਛੇ ਸੂਟ ਵੀ ਸੋਹਣੇ ਸੀਗੇ। ਆ ਵਾਈਟ ਮਰੂਨ ਜੇ ਤੇ ਆ ਬਲੈਕ ਵੀ ਵਧੀਆ ਸੀਗਾ, ਬਲੂ ਜਾਂ ਪਰਪਲ ਜੇ ਵੀ ਸੂਟ ਸੀ। ਤੇ ਆ ਵੀ ਮੈਨੂੰ ਸੂਟ ਔਰੰਜ ਬਹੁਤ ਵਧੀਆ ਲੱਗਿਆ। ਤੇ ਇਹਨਾਂ ਨੇ ਪਿੱਛੇ ਹਨਾ ਦੁਪੱਟੇ ਟੰਗੇ ਹੋਏ ਸੀ, ਇਹ ਦੁਪੱਟੇ ਵੀ ਮੈਨੂੰ ਸੋਹਣੇ ਲੱਗੇ। ਮੈਨੇ ਲੈ ਕੇ ਵੀ ਦੇਖਿਆ ਵੀ ਕਿੱਦਾਂ ਲੱਗਦਾ, ਮੈਨੂੰ ਘੈਂਟ ਲੱਗਿਆ।
ਐਗਜੀਬਿਸ਼ਨ ਲੱਗੇ ਹੋਏ ਸੀ ਜਿੱਥੇ ਇੱਥੇ ਬਹੁਤ ਸਾਰਾ ਇਕੱਠ ਸੀ ਹੈ ਨਾ, ਭੀੜ ਬਹੁਤ ਸੀ। ਗਰਮੀ ਵੀ ਸਾਨੂੰ ਬਹੁਤ ਲੱਗੀ, ਬਟ ਮੈਨੇ ਸੂਟ ਦੇਖਿਆ ਵੀ ਘੈਂਟ ਸ਼ੌਂਕ ਨਾਲ ਦੇਖੇ, ਮੈਨੂੰ ਵਧੀਆ ਲੱਗੇ ਸੂਟ।
ਬੋਲੋ ਜੀ, ਸਤਿ ਸ਼੍ਰੀ ਅਕਾਲ। ਮੈਂ ਸਭਿਅਤਾ ਕਲੈਕਸ਼ਨ ਐਂਡ ਬੁਟੀਕ ਧੂਰੀ ਤੋਂ। ਅ, ਜਿਵੇਂ ਮੈਡਮ ਆਏ ਨੇ ਮੇਰੇ ਕੋਲ ਸੂਟ ਪਰਚੇਜ਼ ਕਰਨ ਲਈ। ਮੇਰੇ ਕੋਲ ਹਰ ਤਰ੍ਹਾਂ ਦੇ ਸੂਟ ਹੁੰਦੇ ਨੇ ਤੇ ਹਰ ਤਰ੍ਹਾਂ ਦੇ ਗਹਿਣੇ ਵੀ ਹੁੰਦੇ ਨੇ, ਤੁਸੀਂ ਦੇਖ ਸਕਦੇ ਹੋ। ਤੇ ਇਹ ਮੈਡਮ ਮੇਰੇ ਕੋਲ ਸੂਟ ਲਈ ਆਏ ਨੇ, ਮੈਂ ਤੁਹਾਨੂੰ ਦਿਖਾਉਂਦੀ ਹਾਂ ਸੂਟ।
ਮਿੱਤਰੋ, ਹੁਣ ਆਪਾਂ ਆ ਗਏ ਜੀ ਪੀ ਐਫ ਚੋਂ। ਐਗਜੀਬਿਸ਼ਨ ਤੇ ਗਏ ਸੀ, ਉਹ ਖਤਮ ਹੋਣ ਵਾਲਾ, ਆਪਾਂ ਵੀ ਹੁਣ ਆ ਗਏ ਬਸ ਟਾਈਮ ਨਾਲ। ਆਪਣੇ ਪਿੰਡ ਮੂਨਕ ਵੀ ਤੀਆਂ ਨੇ, ਆਪਾਂ ਉੱਥੇ ਜਾਣਾ ਗਾ ਹਜੇ। ਦੇਖ ਲਓ ਲੋਕੇਸ਼ਨ ਜਿਹੜੇ ਰੋਡ ਵਾਲੀ ਹੈ, ਜਾਖਲ ਰੋਡ ਵਾਲੀ।